ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਓ ਦੇਖਦੇ ਹਾਂ ਬਾਹਰ ਕੀ ਹੋ ਰਿਹਾ। ਬਾਹਰ ਥੋੜਾ ਰੌਲਾ ਪੈ ਰਿਹਾ, ਜਾ ਕੇ ਵੀ ਦੇਖਦੇ ਹਾਂ ਕੀ ਹੈ ਬਾਹਰ। ਆ ਜਾਓ। ਕਿੱਥੇ ਆਏ?
ਉਹ ਦੇਖੋ ਕਿੱਥੇ ਫਸ ਗਿਆ ਵਿਚਾਰਾ। ਇਹ ਡੋਰ 'ਚ ਫਸਿਆ ਹੈ, ਹੈਨਾ?
ਹਾਂ।
ਡੋਰ 'ਚ ਫਸ ਗਿਆ ਵਿਚਾਰਾ। ਕੱਢ ਦੋ ਇਹਨੂੰ।
ਕੱਢੀਏ ਗੱਲ। ਹਾਂਜੀ ਹਾਂਜੀ, ਆਹੋ ਛਡਾਈਏ ਹੁਣ, ਡਾਂਗ ਲਿਆਉਣਾ ਮੈਂ ਅੰਦਰੋਂ।
ਡਾਂਗ ਨਾਲ ਥੋੜੀ ਛੁੱਟਣ ਲੱਗਾ। ਪੈਰ ਫਸਿਆ ਉਹਦਾ। ਇਹ ਚਮਗਿੱਦੜ।
ਹਾਂ, ਤੇ ਵਿਚਾਰਾ ਰੱਬ ਦਾ ਜੀ ਏ।
ਉਹਦਾ ਇੱਕ ਖੰਭ ਵਿੱਚ ਆਇਆ ਹੈ। ਵੇਖਿਓ ਉਹਨੂੰ, ਉਹਦਾ ਖੰਭ ਵੱਢਿਆ ਗਿਆ ਤੇ ਉਹਦੇ ਕੋਲ ਉੱਡਿਆ ਨਹੀਂ ਜਾਣਾ। ਇਹ ਹੁਣ ਥੱਲੇ ਡਿੱਗ। ਡੋਰ ਫੜ ਲਓ, ਥੱਲੇ ਡਿੱਗੇ ਨਾ, ਡਿੱਗਿਆ ਤੇ ਮਰ ਜਾਏਗਾ ਵਿਚਾਰਾ।
ਭਾਜੀ, ਉਤਲੇ ਪਾਸੇ ਡਾਂਗ ਮਾੜੀ ਜਾਇਆ ਕਰੋ ਉੱਤੋਂ ਤੋੜ ਨਹੀਂ ਦੇਗੀ। ਹਾਂ, ਥੋੜਾ ਨੇੜੇ ਹੋ ਇੱਥੇ, ਥੋੜਾ ਇੱਧਰ ਹੋ। ਬਸ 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 ਬਸ। ਆਉਣ ਤੋਂ ਥੱਲੇ ਆਉਣ ਦੋ, ਥੱਲੇ ਆਉਣ ਦੋ।
ਕਿੰਨਾ ਚੀਕਿਆ।
ਉਹ ਨਹੀਂ, ਉਹਦਾ ਉਹ ਖੰਭ ਖੰਭ ਕੋਈ ਗੱਲ ਨੀ।
ਖੰਭ ਵਲਿਆ ਗਿਆ।
ਉਹ ਆਰਾਮ ਕਰ, ਆਰਾਮ ਕਰ ਤੂੰ। ਉਹ ਦੰਦੀ ਵੱਢਦੀ ਬਾਕੀ ਉਹਨੂੰ।
ਦੰਦੀ ਵੱਢ ਲਈ ਉਹਨੇ ਬਸ।
ਲਓ ਭਾਜੀ, ਉਹ ਬਲੇਡ ਲਿਆਓ, ਕੋਈ ਬਲੇਡ ਪਿਆ ਹੋਣਾ ਇੱਥੇ।
ਵੱਢੀ ਕੀ ਦੰਦੀ ਖਲੋ ਜਾਓ। ਖਾ ਜਾ, ਖਾ ਜਾ, ਖਾ ਜਾ।
ਉਹ ਨਹੀਂ, ਉਹ ਤੈਨੂੰ ਕੋਈ ਰਹਿਣ ਦੇ। ਭਾਜੀ, ਇੱਕ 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 ਮਿੰਟ, ਇੱਕ ਮਿੰਟ ਖੜ ਜਾਓ, ਮੈਨੂੰ ਪਾਣ ਦੋ, ਹੋਰ ਹੋਰ ਪਾਣ ਦੋ ਚੰਗੀ ਤਰ੍ਹਾਂ।
ਆ ਜਿਹੜਾ ਬਾਹਰ ਨਾ ਨਿਕਲੇ ਮੂੰਹ ਇਹਦਾ।
ਉਹ ਬਲੇਡ ਲਿਆਓ ਭਾਜੀ, ਬਲੇਡ।
ਐਨਕ ਲਾਈ ਤੇ ਫੜੋ।
ਤੇ ਖੰਭ ਦੇ ਵਿੱਚ ਡੋਰ ਫਸ ਗਈ ਹੈ, ਤਾਂ ਹੀ ਵਿਚਾਰਾ ਫਸਿਆ। ਕਿੰਨਾ ਨੁਕਸਾਨ ਕਰਦੀਆਂ ਜਿਹੜੀਆਂ ਡੋਰਾਂ।
ਮੈਂ ਦਮ ਤੇ ਨਾ ਘੁੱਟ ਜਾਏਗਾ ਇੰਨਾ ਤੇਜ਼। ਬਸ ਬਸ, ਹਾਂ, ਥੋੜਾ ਥੋੜਾ ਕਰਨਾ। ਉਹ
rescue team. Gurnaz ਉੱਤੇ ਡਿੱਗ ਚਲੇ।
ਸਾਡਾ ਚਮਗਿੱਦੜ ਡਿੱਗ ਪਿਆ ਜੇ, ਬੂਬੇ ਨੂੰ ਮਿੱਟੀ ਲੱਗ ਗਈ।
ਨਹੀਂ ਡਿੱਗਾ, ਨਹੀਂ ਡਿੱਗਾ।
ਲਓ ਜੀ, rescue team ਨੇ ਆਣ ਕੇ ਚਮਗਿੱਦੜ ਦੀ ਜਾਨ ਬਚਾਤੀ ਹੈ।
ਓ ਬਚ।
ਹੋਰ ਨੋ, ਇਹ ਬੈਟਮੈਨ, ਬੈਟਮੈਨ ਇਹਨੂੰ ਕਹਿੰਦੇ ਨਾ।
ਓਏ, ਬੈਟਮੈਨ ਇਹਦੇ ਤੋਂ ਹੀ ਬਣਿਆ ਹੈ, ਮੂਵੀ ਜਿਹੜੀ।
ਅੱਛਾ, ਮੂਵੀ ਬਣੀ ਜਿਹੜੀ ਬੈਟਮੈਨ, ਇਹ ਚਮਗਿੱਦੜ ਤੋਂ ਬਣੀ ਹੈ। ਹੁਣ ਇਹ ਇੱਥੇ ਲੱਕੜਾਂ ਜਿਹੀਆਂ ਪਈਆਂ, ਇਹਦੇ ਵਿੱਚ ਰੱਖ ਦਿੰਦੇ ਆ ਤੇ ਰਾਤ ਨੂੰ ਇਹ ਉੱਡ ਜਾਏਗਾ। ਸਹੀ ਮਾਇਨਿਆਂ 'ਚ ਇਹਨਾਂ ਨੂੰ ਦਿਨੇ ਸ਼ਾਇਦ ਲੱਭਦਾ ਵੀ ਨਹੀਂ ਹੈਗਾ, ਹਨਾ? ਚਲੋ ਹਾਂ, ਹੁਣ ਇਹ ਆਪੇ ਐਡਜਸਟ ਕਰ ਲੇਗਾ ਆਪਣੇ ਆਪ ਨੂੰ, ਆਪਣੇ ਮਾਹੌਲ ਦੇ ਵਿੱਚ ਆ ਗਿਆ। ਹੁਣ ਇਹਨੇ ਇੱਥੇ ਲੁਕ ਜਾਣਾ, ਆਪੇ ਰਾਤ ਨੂੰ ਨਿਕਲ ਜਾਏਗਾ। ਇਹ ਜੋ ਡੋਰਾਂ ਹੁੰਦੀਆਂ ਪਤੰਗ ਵਾਲੀਆਂ, ਇਹਦੇ ਬਹੁਤ ਨੁਕਸਾਨ ਹੁੰਦੇ ਨੇ। ਐਦਾਂ ਹੀ ਕਈ ਵਿਚਾਰੇ ਮਾਸੂਮ ਪੰਛੀ ਇਹਨਾਂ ਦੇ ਵਿੱਚ ਫਸ ਕੇ ਮਰ ਜਾਂਦੇ ਨੇ। ਤੇ ਮੇਰੀ ਗੁਜ਼ਾਰਿਸ਼ ਆ ਆਪਣੇ ਦੋਸਤਾਂ ਨੂੰ ਕਿ ਇਹਨਾਂ ਦੀ ਘੱਟ ਤੋਂ ਘੱਟ ਵਰਤੋਂ ਕੀਤੀ ਜਾਏ, ਅੱਵਲ ਤੇ ਨਾ ਹੀ ਕੀਤੀ ਜਾਏ ਤੇ ਵਧੀਆ। ਜੇ ਅਸੀਂ ਇਹਨਾਂ ਦੀ ਵਰਤੋਂ ਕਰ ਵੀ ਰਹੇ ਹਾਂ ਤਾਂ ਇੱਦਾਂ ਖੁੱਲ੍ਹੇਆਮ ਨਾ ਸੁੱਟੀਆਂ ਜਾਣ, ਤਾਂ ਕਿ ਐਸੇ ਮਾਸੂਮ ਪੰਛੀ ਜਿਹੜੇ ਵਿਚਾਰੇ ਨੇ ਵਿੱਚ ਫਸ ਕੇ ਮਰ ਨਾ ਜਾਣ।
ਟ੍ਰੈਫਿਕ 'ਚ ਫਸ ਗਏ ਆਪਾਂ। ਟ੍ਰੈਫਿਕ ਬਹੁਤ ਹੁੰਦਾ ਸਾਡੀ ਸਿਟੀ 'ਚ। ਵੈਸੇ ਅਸੀਂ market ਜਾ ਰਹੇ ਹਾਂ। market ਉਸ ਦਿਨ ਗਏ ਸੀ ਨਾ ਤੇ ਗੁਰਨਾਜ ਉੱਠ ਗਈ ਸੀ, ਵਾਪਸ ਆਉਣਾ ਪਿਆ ਸੀ। ਕੰਮ ਪੈਂਡਿੰਗ ਰਹਿ ਗਏ ਸੀਗੇ, ਪੈਂਡਿੰਗ ਕੰਮ ਅੱਜ ਨਿਪਟਾ ਦੇਣੇ ਆ। ਲੇਟ ਤੇ ਅਸੀਂ ਹੋ ਹੀ ਗਏ ਆ, ਪਰ ਅੱਜ ਕਰਕੇ ਹੀ ਵਾਪਸ ਜਾਵਾਂਗੇ। ਗੁਰਨਾਜ ਨੂੰ ਅਸੀਂ ਲੈ ਕੇ ਨਹੀਂ ਆਏ ਕਿ ਰਾਤ ਨੂੰ ਪਰੇਸ਼ਾਨ ਹੋਏਗਾ ਬੱਚਾ। ਸੋ ਮਿਲਦੇ ਆ ਸ਼ਾਪ ਤੇ। ਅੱਛਾ, ਸੜਕ ਬਣਦੀ ਪਈ ਹੈ ਤਾਂ ਕਰਕੇ ਇੱਥੇ ਇੰਨਾ ਟ੍ਰੈਫਿਕ ਲੱਗਾ ਹੈ। आपको मैंने तभी तो फोटो भेजा था ना।
दोनों
183।
जमा कर दो।
आप फोन से भी मिलाते हैं थोड़ा।
हाँ, फोन में कलर चेंज हो जा रहा है, पता नहीं क्यों। जितनी बार भेजो कलर चेंज हो जा रहा है फोन में। हाँ, आईफोन ही के कलर है सही रह रहा है, बाकी
आईफोन आप भी खरीदो और मैं भी खरीदता हूँ, नया आ गया 17 प्रो।
तो तारा सस्ते वाला ही लेंगे, 14 प्रो ले लेंगे।
ਗੋਲਡਨ ਚ ਆ ਗਿਆ, ਸਿਲਵਰ ਵਾਲਾ ਨਹੀਂ ਹੈਗਾ?
ਨਾ, ਇਹ ਚ ਸਿਲਵਰ ਵਾਲਾ ਨਹੀਂ ਆ।
ਮੈਨੂੰ ਗੋਲਡਨ ਗੋਲਡਨ ਹੀ ਲੱਗਦਾ। ਡਾਈਏਬਲ ਚ ਵੀ ਸਿਲਵਰ ਨਹੀਂ ਹੈਗਾ ਕੋਈ?
ਸਿਲਵਰ ਸਿਮਰ ਪਈ ਹੈ।
ਵਿਖਾਇਓ, ਇਹ ਡਾਈ ਹੋ ਜਾਏਗੀ? ਆ ਸਹੀ ਹੋਗਾ ਨਾ?
ਐਵੇਂ ਦਾ ਆਹ ਵਾਲੀ ਟੋਨ ਹੈ ਇਹਦੇ
ਫਿਰ ਤਾਂ ਉਹੀ ਹੈ ਜੀ।
ਜਾ ਕੇ ਕਰਦੀ ਹਾਂ ਕਾਲ।
ਸਾਰਾ ਜੋਰਜੱਟ ਤੇ
ਨਹੀਂ ਨਹੀਂ, ਉੱਪਰ ਵਾਲੇ, ਸਭ ਤੋਂ ਉੱਤੇ ਵਾਲੇ।
ਆ ਕਹਿ ਰਹੇ ਹੋ ਜੋਰਜੱਟ।
ਓਕੇ ਜੀ,
ਛੋਟੀ ਮੋਟੀ।
ਠੀਕ।
ਕੋਈ ਚੱਲ ਇੱਕ ਛੋਟੀ ਵਿਖਾ ਦਿਓ, ਇੱਕ ਸਭ ਤੋਂ ਥੱਲੇ ਵਾਲਾ ਵਿਖਾ ਦਿਓ, ਇਸੇ ਲਾਈਨ 'ਚ ਥੱਲੇ ਵਾਲਾ।
ਪਾਉਣੀ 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 ਆ, ਹੁਣੇ ਪਾਉਣੀ ਆ ਜਾ ਕੇ। market ਸੀ, ਮੈਂ ਤਾਂ ਫੋਨ ਕਰੀ ਜਾਂਦੀ ਸੀ। ਓਕੇ ਜੀ। ਪਸ਼ਮੀਨੇ ਚ ਨਹੀਂ ਪਿਆ ਬਰਾਊਨ ਕਲਰ? ਸਿਲਕ ਪਸ਼ਮੀਨੇ ਚ ਹੋਵੇ।
2.75 ਕਰਦਾ ਨਹੀਂ। ਠੀਕ ਹੈ।
ਮੈਂ ਕਿਹਾ ਸਿਲਕ ਪਸ਼ਮੀਨਾ, ਸਿੰਪਲ ਪਸ਼ਮੀਨਾ।
ਬਣਾਉਣਾ ਕੀ ਹੈ ਆਪਾਂ ਨੇ?
ਪਸ਼ਮੀਨੇ में देखना ब्राउन कलर।
ਪਈ ਤੇ ਹੈ, ਮੈਂ ਫੋਟੋ ਫਰੋਕ ਸੂਟ। ਚੌਥਾ, ਹਾਂ, ਚੌਥਾ ਉਤਲਾ, ਹਾਂ। ਇਹ ਕੀ ਰੇਟ ਹੈ?
ਆ ਗਿਆ ਪਸੰਦ? ਮਿਹਨਤ ਬਾਬਾ ਲੱਗੀ ਹੈ ਨਾ।
ਹੋਰ ਜਿਵੇਂ ਕਮਾਦ ਚ ਵੜ ਜਾਈਏ ਤੇ ਗੰਨਾ ਨਹੀਂ ਪਸੰਦ ਆਉਂਦਾ, ਉਹ ਹਾਲ ਮੇਰਾ ਹੋ ਗਿਆ ਸੀਗਾ। ਇੰਨੇ ਵਿਖਾ ਤੇ ਇਹਨਾਂ ਚੋਂ ਸਮਝ ਨਹੀਂ ਆਉਣੀ ਮੈਨੂੰ ਕਿਹੜਾ ਲਾਂ ਕਿਹੜਾ ਨਹੀਂ ਲਾਂ। ਚਲੋ ਫਾਈਨਲੀ।
ਐਕਸਕਿਊਜ਼ ਮੀ, ਕਿੱਥੇ ਹੈ ਵੀਰ ਜੀ? ਮੈਂ ਕੱਪੜੇ ਦੇਖੇ।
ਹੈ।
ਟਾਈਪਿੰਗ ਕਿੰਨੀ ਫਾਸਟ ਹੈ।
ਹਾਂ, ਤਜਰਬਾ ਤਜਰਬਾ, ਇਹ ਤਜਰਬਾ ਬੋਲਦਾ।
ਫਟਾਫਟ ਕਰ। ਵਾਪਸ ਘਰ ਜਾ ਰਹੇ ਆ। ਗੁਰਨਾਜ ਵੇਟ ਕਰਨ ਡਈ ਹੋਣੀ, ਅੰਗਦ ਵੇਟ ਕਰਨ ਡਿਆ ਹੋਣਾ। market ਬੰਦ ਹੋ ਗਈ ਹੈ, ਠੰਡ ਵੀ ਹੋ ਗਈ ਹੈ। ਇਹ ਛੋਟੇ ਛੋਟੇ ਕੰਮਾਂ 'ਚ ਬਹੁਤ ਟਾਈਮ ਲੱਗ ਜਾਂਦਾ। ਰੋਜ਼ ਹੀ ਕਹਿੰਦੇ ਅੱਜ ਜਾਵਾਂਗੇ, ਅੱਜ ਜਾਵਾਂਗੇ, ਬਸ ਟਾਈਮ ਨਹੀਂ ਲੱਗਦਾ। ਚਲੋ ਮਿਲਦੇ ਆ ਘਰ ਜਾ ਕੇ। ਓਏ, ਰੋਟੀ ਖਾਣ ਡਿਆ? ਰੋਟੀ ਖਾਣ ਡਿਆ? ਪਾਣੀ ਰੋੜਿਆ? ਪਾਣੀ ਰੋੜਿਆ ਇੱਥੇ? ਹੂੰ ਹੂੰ ਕੋਟੀ ਕਿਉਂ ਲਾਤੀ ਹੈ? ਆਹ ਵੇਖੋ ਜੀ, ਆਹ ਵੇਖੋ, ਸਵੇਰੇ ਪਾਵਾਂਗੇ। ਓਹੋ, ਕੱਪੜੇ ਪੈਕ ਕਰਨ ਨੂੰ ਕੱਢੇ ਐ ਤੇ ਉਹਨੂੰ ਐ ਕਿ ਮੈਨੂੰ ਹੁਣੇ ਹੀ ਪਾ ਦਿਓ ਸੋਹਣੇ ਕੱਪੜੇ। ਅਲਮੀਰਾ 'ਚ ਵੜ ਕੇ ਕੀ ਹੋ ਰਿਹਾ ਹੈ? ਇੱਥੇ ਬਹਿ ਕੇ ਕੀ ਹੋ ਰਿਹਾ? ਕੀ ਕੀ ਹੋਇਆ? ਪੀੜ ਹੋ ਗਈ ਹੈ? ਤੁਸੀਂ ਕਿਉਂ ਚੜੇ ਹੋ ਫਿਰ ਅਲਮਾਰੀ 'ਚ? ਨਾਟਕ ਨਾਟਕ ਬਹੁਤ ਕਰਨ ਲੱਗ ਗਿਆ ਨਾਟਕ। ਆ ਵੇਖੋ, ਅਲਮਾਰੀ 'ਚ ਝੂਠਾ ਝੂਠਾ ਡਿੱਗਣ ਦਾ ਨਾਟਕ, ਝੂਠਾ ਝੂਠਾ। ਕੀ ਹੋਇਆ? ਕੀ ਹੋਇਆ? ਓ ਓ ਨਾ, ਠੀਕ ਹੋ ਗਿਆ, ਠੀਕ ਹੋ ਗਿਆ। ਹੁਣ ਫੇਰ ਨਹੀਂ ਨਾ ਚੜਨਾ ਅਲਮੀਰਾ 'ਚ। ਝੂਠਾ। ਬੱਚੇ, ਐਵੇਂ ਤੇ ਆਪਣੀ ਪੈਕਿੰਗ ਹੋ ਗਈ, ਐਵੇਂ ਤੇ ਆਪਣੀ ਪੈਕਿੰਗ ਹੋ ਗਈ ਹੈ ਫਿਰ, ਠੀਕ ਹੈ ਨਾ?
ਚਲੋ ਜੀ, ਗੁਰਨਾਜ਼ ਦੇ ਨਾਟਕ ਤੇ ਇਦਾਂ ਹੀ ਚੱਲਦੇ ਰਹਿਣੇ ਆ। ਠੀਕ ਹੈ, ਇਹ ਬਹੁਤ ਜ਼ਿਆਦਾ ਨਾਟਕੂ ਹੋ ਗਿਆ। ਆਪਾਂ ਪੈਕਿੰਗ ਕਰ ਲਈ।
ਦੋਸਤੋ, ਸਵੇਰੇ ਗੁਰਨਾਜ਼, ਗੁਰਨਾਜ਼ ਦੇ ਮੰਮਾ ਤੇ ਗੁਰਨਾਜ਼ ਦੇ ਨਾਨੀ ਮੰਮਾ ਜਾ ਰਹੇ ਨੇ ਮਾਸੀ ਦੇ ਕੋਲ। ਮੈਂ ਤੇ ਅੰਗਦ ਘਰ ਰਹਾਂਗੇ ਕਿਉਂਕਿ ਅੰਗਦ ਦਾ ਸਕੂਲ ਆ, ਪਲੱਸ 1 ਕਲਾਸ ਆ, ਸਕੂਲ ਜਾਣਾ ਜ਼ਰੂਰੀ ਹੈ। ਇਸ ਕਰਕੇ ਅਸੀਂ ਦੋਵੇਂ ਘਰ ਰਹਾਂਗੇ ਤੇ ਗੁਰਨਾਜ਼ ਦਾ ਹੁਣ ਸਮਾਨ ਪੈਕ ਕਰਦੇ ਆ, ਬੈਗ ਪੈਕ ਕਰਦੇ ਆ। ਗੁਰਨਾਜ਼ ਨੇ ਪਹਿਲੀ ਵਾਰੀ ਬੱਸ 'ਚ travel ਕਰਨਾ ਤੇ ਮਾਸੀ ਕੋਲ ਜਾਏਗਾ। ਕੱਲ ਦੇਖਿਓ, ਗੁਰਨਾਜ਼ ਜਾ ਰਿਹਾ ਸਵੇਰੇ 4 ਵਜੇ ਵਾਲੀ ਬੱਸ 'ਚ ਮਾਸੀ ਦੇ ਕੋਲ। ਤੇ ਦੋਸਤੋ, ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਾ ਹੋਵੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਆ ਨਵੇਂ ਬਲੌਗ 'ਚ ਨਵੀਂ ਵੀਡੀਓ ਨਾਲ। ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ।
ਥਾਲੀ ਨਾਲ।